ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਮੈਂ ਜਿਹੜੇ ਵੀਰੇ ਨਾਲ ਮਿਲਾਉਣਾ ਹੈ, ਵੀਰੇ ਦਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਵੀਰਾ ਬਾਰੇ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ। ਇਹ ਇਹਨੂੰ ਬਹੁਤ ਲੋਕਾਂ ਨੇ ਦੇਖਿਆ ਦੇਖਿਆ ਹੋਣਾ ਫੋਟੋ ਨਾ, ਇੱਕ ਸਿੱਧੂ ਮੂਸੇ ਵਾਲੇ ਵੀਰੇ ਨਾਲ ਫੋਟੋ ਵਾਇਰਲ ਹੋਈ ਸੀ ਆਹ ਵਾਲੀ। ਠੀਕ ਹੈ ਜੀ। ਆਹ ਅੰਕਲ ਖੜੇ ਨੇ ਨਾਲ ਬਾਪੂ ਜੀ ਬਲਕੌਰ ਸਿੰਘ ਜੀ, ਤੇ ਆਹ ਵੀਰੇ ਦੀ ਫੋਟੋ ਆ ਪਹਿਲਾਂ ਵਾਲੀ, ਇਹ ਵਾਇਰਲ ਹੋਈ ਸੀ ਵੀਰੇ ਦੀ ਫੋਟੋ। ਇਹ ਕਿਹੜੇ ਕਦ ਦੀ ਹੈ? ਵੋਟਾਂ ਕੇ ਵੇਲੇ ਦੀ ਕਿ ਪਹਿਲਾਂ ਦੀ ਹੈ?
ਇਹ ਨਹੀਂ, ਵੋਟਾਂ ਤੋਂ ਪਹਿਲਾਂ ਦੀ ਹੈ ਵੀਰੇ।
ਤੁਸੀਂ ਮੂਸੇ ਪੁਰਾਣੇ ਘਰ ਦੀ ਹੈ ਨਾ, ਉਹਦੇ ਮੂਹਰੇ ਜੇ ਖੜੇ ਆ ਤੁਸੀਂ।
ਹਾਂਜੀ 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 ਹਾਂਜੀ
ਇਹ ਤੇ ਵੀਰੇ ਨੂੰ ਮਿਲਣ ਗਿਆ ਸੀ। ਵੀਰਾ ਹੈਗਾ ਮਿਊਜ਼ਿਕ ਟੀਚਰ, ਵੀਰੇ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ, ਪਿੰਡ ਹੈਗਾ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਮੋਗੇ ਜ਼ਿਲ੍ਹੇ ਦਾ ਪਿੰਡ ਆ ਬੁੱਟਰ ਕਲਾਂ, ਉੱਥੋਂ ਦਾ ਵੀਰਾ ਰਹਿਣ ਵਾਲਾ। ਤੇ ਇਹਦੀ ਮਿਊਜ਼ਿਕ ਅਕੈਡਮੀ ਹੈ ਸੋਹਾਣੇ। ਤੇ ਬਾਏ ਬਰਥ ਵੀਰੇ ਦੀਆਂ ਇਹ ਪੋਲੀਓ ਆ ਵੀਰੇ, ਪੋਲੀਓ ਪੋਲੀਓ ਵਾਲੀ ਸਮੱਸਿਆ ਇਹ ਵੀਰੇ ਤੋਂ ਚੱਲਿਆ ਨਹੀਂ ਜਾਂਦਾ।
ਹਾਂਜੀ ਹਾਂਜੀ
ਇਹਨੇ ਉਹ ਸਕੂਟਰੀ ਬਣਾਈ ਹੋਈ ਆ, ਉਹ ਫੋਟੋ 'ਚ ਵੀ ਤੁਸੀਂ ਦੇਖੀ ਹੈ। ਤਕਰੀਬਨ ਸਾਰਿਆਂ ਨੇ ਮਤਲਬ ਲੰਘਦੇ ਵੜਦੇ ਕੋਈ ਨਾ ਕੋਈ ਇਹਦੀ ਫੋਟੋ ਜਾਂ ਵੀਡੀਓ ਦੇਖੀ ਹੋਊਗੀ। ਤੇ ਇਹਦੇ ਬਾਰੇ ਅੱਜ ਫਿਰ ਵੀਰੇ ਨੂੰ ਮੇਰਾ ਕਾਫੀ ਟਾਈਮ ਦਾ ਸਾਡਾ ਸਬੱਬ ਨਹੀਂ ਬਣਿਆ, ਕਦੇ ਇਹ ਕਿਤੇ ਗਿਆ ਹੁੰਦਾ, ਮੋਸਟਲੀ ਤਾਂ ਮੈਂ ਹੀ ਗਿਆ ਹੁੰਦਾ, ਮੈਂ ਐਵੇਂ ਕਹਾਂ। ਤੇ ਅੱਜ ਮੈਂ ਵੀਰੇ ਨੂੰ ਕਿਹਾ ਵੀ ਆਪਾਂ ਮਿਲਦੇ ਹਾਂ। ਵੀਰੇ ਦੀ ਅਕੈਡਮੀ ਆ ਮਿਊਜ਼ਿਕ ਦੀ ਸੋਹਾਣੇ, ਸੋਹਾਣਾ ਹੈਗਾ ਮੋਹਾਲੀ ਦੇ ਵਿੱਚ, ਮੋਹਾਲੀ ਦੇ ਨੇੜੇ ਤੇੜੇ ਨੂੰ ਪਤਾ ਏ ਸੋਹਾਣਾ ਪਿੰਡ ਹੈ ਜਿੱਥੇ ਗੁਰੂ ਘਰ ਹੈ ਸੋਹਾਣਾ ਸਾਹਿਬ ਵਾਲਾ, ਉਹਦੀ ਬੈਕ ਸਾਈਡ ਗਲੀ ਹੈ ਇੱਕ ਆਪਣੀ। ਇਹਦਾ ਨਾਂ ਕੀ ਹੈ ਮਿਊਜ਼ਿਕ ਅਕੈਡਮੀ ਦਾ?
ਇਹ ਰਬਾਬ ਮਿਊਜ਼ਿਕ ਅਕੈਡਮੀ ਵੀਰੇ।
ਰਬਾਬ ਮਿਊਜ਼ਿਕ ਅਕੈਡਮੀ ਦੇ ਨਾਮ ਤੋਂ ਵੀਰੇ ਦੀ ਮਿਊਜ਼ਿਕ ਅਕੈਡਮੀ ਹੈ। ਕਿਸੇ ਨੇ ਮਿਊਜ਼ਿਕ ਵੀਰੇ ਨੂੰ ਦੋ ਹਜ਼ਾਰ ਅਠਾਰਾਂ ਤੋਂ ਮਿਊਜ਼ਿਕ ਸਿਖਾ ਰਿਹਾ ਇਹ ਬਾਈ, ਤੇ ਵੀਰੇ ਦੇ ਸਟੂਡੈਂਟ ਵੀ ਬੈਠੇ ਨੇ, ਇਹ ਬਾਈ ਬੈਠੇ ਨੇ। ਇਹ ਬਾਈ ਹੈਗਾ ਅਬੋਹਰ ਤੋਂ। ਬਾਈ ਤੁਹਾਡਾ ਕਿਹੜਾ ਪਿ- ਅਹ ਕੀ ਨਾਮ ਆ ਤੁਹਾਡਾ?
ਮੇਰਾ ਵੀਨੂ ਹੈ ਜੀ।
ਵੀਨੂ। ਬਾਈ ਦੇ ਗਾਣੇ ਵੀ ਬਾਈ ਕਰੀ ਜਾਂਦੇ ਆ ਨਾਲ ਨਾਲ। ਇੱਧਰ ਵੱਡੇ ਭਾਈ ਸਾਹਿਬ ਸਾਡੇ, ਇਹ ਐਨ ਆਰ ਆਈ ਨੇ। ਬਾਈ ਕਹਿੰਦੇ ਵੀ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਤੇ ਅਸੀਂ ਵੀ ਸ਼ੌਂਕ ਪੂਰਾ ਕਰਨਾ, ਇਹਨਾਂ ਨੇ ਕੋਈ ਕੈਸਟ ਨਹੀਂ ਕੱਢਣੀ, ਬਸ ਇਹ ਕਹਿੰਦੇ ਮੈਂ ਤਾਂ ਵੀ ਉਦੋਂ ਰਹਿ ਗਿਆ ਸ਼ੌਂਕ ਤੇ ਹੁਣ ਮੈਂ ਪੂਰਾ ਕਰਦਾ। ਚਲੋ ਹੁਣ ਆਪਾਂ ਬਾਈ ਗੁਰਪ੍ਰੀਤ ਵੱਲ ਆਉਣੇ ਆ। ਬਾਈ ਥੋੜਾ ਜਿਹਾ ਆਪਦੇ ਬਾਰੇ ਦੱਸ ਦਿਓ, ਤੁਸੀਂ ਕਦੋਂ ਕਿਵੇਂ ਇਹ ਕਿੱਤੇ ਵੱਲ ਜਾਂ ਕਿਵੇਂ ਕਿੱਥੇ, ਜਿਹੜੀ ਤੁਸੀਂ ਮੈਨੂੰ ਸਟੋਰੀ ਸੁਣਾਈ ਹੈ।
ਹਾਂਜੀ ਹਾਂਜੀ ਮੈਂ ਤੇ ਪਹਿਲਾਂ ਦਸ ਸਾਲ ਆਪਣੇ ਦ- ਉਸਤਾਦ ਬਾਪੂ ਰਾਗੀ ਰਜਿੰਦਰ ਸਿੰਘ ਜੀ ਤੋਂ ਵਿੱਦਿਆ ਪ੍ਰਾਪਤ ਕੀਤੀ ਹੈ।
ਉਹ ਕਿੱਥੇ? ਉਧਰ?
ਇਹ ਬਠਿੰਡੇ ਵੀਰੇ, ਬਠਿੰਡੇ।
ਅੱਛਾ ਬਠਿੰਡੇ, ਬਠਿੰਡੇ, ਠੀਕ ਹੈ, ਤੁਹਾਡੇ ਗੁਰੂ ਜੀ ਹੈ ਜਾਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਫਿਰ ਮੈਂ ਆਪਣੇ ਅ, ਪਿੰਡ ਦੇ ਨਾਲ ਹੀ ਹੈ ਵੀਰੇ ਆਪਣਾ ਅ, ਸ਼ਹਿਰ ਆ ਛੋਟਾ ਜਿਹਾ ਬੱਧਨੀ ਕਲਾਂ।
ਹਾਂਜੀ ਹਾਂਜੀ ਹਾਂਜੀ, ਬੱਧਨੀ।
ਹਾਂਜੀ ਹਾਂਜੀ। ਤੇ ਉੱਥੇ ਮੈਂ ਕੰਮ ਸ਼ੁਰੂ ਕੀਤਾ ਸੀਗਾ ਵੀਰੇ। ਤੇ ਆਹ ਮਿਊਜ਼ਿਕ ਦਾ, ਹਾਂਜੀ।
ਆਹੀ ਮਿਊਜ਼ਿਕ ਅਕੈਡਮੀ, ਠੀਕ ਹੈ ਜੀ।
ਤੇ ਉੱਥੇ ਸ਼ੁਰੂ ਕੀਤਾ ਤੇ ਇੱਕ ਮੇਰਾ ਸਟੂਡੈਂਟ ਸੀਗਾ, ਉਹ ਇੱਥੇ ਜੋਬ ਲਈ ਆਇਆ।
ਅੱਛਾ ਜੀ।
ਤੇ ਉਹ ਇੱਥੇ ਆਇਆ ਤੇ ਵੀਰੇ ਜਦੋਂ ਆਇਆ ਉਹਨੇ ਮੈਨੂੰ ਫੋਨ ਕੀਤਾ ਮੈਂ ਪੰਦਰਾਂ ਕੁ ਦਿਨ ਬਾਅਦ, ਕਹਿੰਦਾ ਉਸਤਾਦ ਜੀ ਵੀ ਇੱਥੇ ਹਜੇ ਆਪਣੇ ਕੰਮ ਘੱਟ ਆ, ਵੀ ਇੱਥੇ ਬਹੁਤ ਆ ਮੋਹਾਲੀ।
ਇੱਧਰ ਹੈਗਾ, ਹਾਂ, ਕਿਉਂਕਿ ਹਰੇਕ ਨੂੰ ਐਂ ਲੱਗਦਾ ਸਿੱਖਣ ਲਈ ਇੱਥੇ ਸ਼ਾਇਦ, ਹਾਂ।
ਹਾਂਜੀ, ਇਹ ਤੇ ਵੀਰੇ ਗਾੜੀ ਆ ਆਪਣਾ ਹੈ ਨਾ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ।
ਪਰ ਬਹੁਤ ਲੋਕਾਂ ਨੂੰ, ਸੌਰੀ ਤੁਹਾਨੂੰ ਮੈਂ ਵੀਰੇ ਦੀ ਗੱਲ ਕੱਟ ਕੇ, ਬਹੁਤ ਲੋਕਾਂ ਨੂੰ ਪਤਾ ਨਹੀਂ, ਮੈਨੂੰ ਬਹੁਤ ਮੈਸੇਜ ਆਉਂਦੇ ਹੁੰਦੇ ਆ ਵੀ ਬਾਈ ਸਾਨੂੰ ਸ਼ੌਂਕ ਆ, ਅਸੀਂ ਗਾਉਣਾ ਗਾ, ਪਰ ਅਸੀਂ ਸਿੱਖੀਏ ਕਿੱਥੋਂ, ਕਿਉਂਕਿ ਹਰ ਚੀਜ਼ ਸਿੱਖਣੀ ਪੈਂਦੀ ਹੈ। ਆਪਾਂ ਕਹਿ ਦਿੰਦੇ ਹਾਂ ਨਾ, ਹਰ ਇੱਕ ਕਲਾਕਾਰ ਦੇ ਪਿੱਛੇ ਬ- ਇੱਕ ਬਹੁਤ ਮਿਹਨਤ ਹੁੰਦੀ ਹੈ, ਸਿੱਖਦੇ ਨੇ ਉਹ, ਤਾਂ ਉਹ ਤੁਸੀਂ ਤਲੀਮ ਜਿਹੜੀ ਕਹਿ ਦਿੰਦੇ ਆ ਉਸਤਾਦ ਤੋਂ ਹਾਸਲ ਕਰਨੀ ਹੈ, ਤਾਂ ਉਹ ਤੁਸੀਂ ਕਿੱਥੋਂ ਕਰਨੀ ਹੈ, ਉਹ ਬਾਈ ਸਿਖਾਉਂਦੇ ਨੇ। ਅੱਛਾ ਚਲੋ।
ਹਾਂਜੀ, ਤੇ ਫਿਰ ਉਹ ਮੈਂ ਆ ਗਿਆ ਵੀਰੇ, ਤੇ ਜਦੋਂ ਇੱਥੇ ਆਏ ਮੇਰੇ ਕੋਲੇ ਪੰਦਰਾਂ ਸੌ ਰੁਪਈਆ ਸੀਗਾ।
ਜੀ।
ਤੇ ਅਸੀਂ ਪਹਿਲਾਂ ਬਾਬੇ ਕੇ ਗੁਰੂ ਘਰ ਹੈ ਜਿਹੜਾ ਜੀ ਨਾਨਕਸਰ ਵਾਲਿਆਂ ਦਾ, ਉੱਥੇ ਰੁਕੇ ਸੀ ਵੀਰੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਤੇ ਪਹਿਲਾਂ ਮੈਂ ਇਕੱਲੀ ਇੱਥੇ ਦੁਕਾਨ ਲਈ ਸੀਗੀ ਥੱਲੇ, ਤੇ ਉਹ ਲੋਕਡਾਊਨ ਕਰਕੇ ਛੱਡਣੀ ਪੈ ਗਈ ਤਾਂ।
ਠੀਕ ਹੈ। ਦੋ ਹਜ਼ਾਰ ਅਠਾਰਾਂ ਚ, ਅਠਾਰਾਂ ਚ।
ਹਾਂਜੀ ਹਾਂਜੀ ਵੀਰੇ, ਨ ਨੌਵਾਂ ਮਹੀਨਾ ਤੇ ਸਤਾ ਅਠਾਰਾਂ ਤਰੀਕ ਨੂੰ ਜੀ।
ਹੂੰ
ਤੇ ਉਹ ਜਦੋਂ ਮੈਂ ਆਇਆ ਮੇਰੇ ਕੋਲ ਪੰਦਰਾਂ ਸੌ ਰੁਪਈਆ ਸੀ ਵੀਰੇ, ਤੇ ਮੈਂ ਅੰਕਲ ਜੀ ਨੂੰ ਰਿਕੁਐਸਟ ਕੀਤੀ ਵੀ ਐਂ ਕਰਕੇ ਮੈਂ ਮਿਊਜ਼ਿਕ ਦਾ ਕੰਮ ਕਰਨਾ, ਵੀ ਮੈਨੂੰ ਮਹੀਨਾ ਕੁ ਦੇ ਦਿਓ, ਤੇ ਤੁਹਾਨੂੰ ਪਤਾ ਇੱਥੇ ਤਾਂ ਰੈਂਟ ਬਹੁਤ ਆ, ਤੇ ਛੇ ਛੇ ਸੱਤ ਸੱਤ ਹਜ਼ਾਰ ਰੁਪਈਆ ਵਾ।
ਹੂੰ।
ਤੇ ਅੰਕਲ ਜੀ ਕਹਿੰਦੇ ਚਲੋ ਕੋਈ ਨਹੀਂ ਬੇਟਾ, ਤੁਸੀਂ ਇੱਕ ਵਾਰੀ ਕੰਮ ਸ਼ੁਰੂ ਕਰੋ। ਉਹਨਾਂ ਨੇ ਵਿਚਾਰਿਆਂ ਨੇ ਬੋਰਡ ਵੀ ਆਪਣੇ ਪੈਸਿਆਂ ਦਾ ਮੈਨੂੰ ਆਪ ਬਣਾ ਕੇ ਦਿੱਤਾ।
ਸਾਰੇ ਬੰਦੇ ਚੰਗੇ ਨਹੀਂ ਹੁੰਦੇ। ਮਕਾਨ ਮਾਲਕ ਕੁਦਰਤ ਵੱਲੋਂ ਜਦੋਂ ਮਹਾਰਾਜ ਨੇ ਬਾਂਹ ਫੜਨੀ ਹੁੰਦੀ ਹੈ, ਵੀਰੇ ਦਾ ਜਿਹੜਾ ਮਕਾਨ ਮਾਲਕ ਸੀ ਜਿਹੜੇ ਇੱਥੇ ਅਸੀਂ ਅੱਜ ਬੈਠੇ ਆ, ਇਹ ਅੰਕਲ ਇਹਨੂੰ ਕਹਿੰਦੇ ਵੀ ਕੋਈ ਚੱਕਰ ਨਹੀਂ, ਤੇਰੇ ਕੋਲ ਜਿੰਨੇ ਪੈਸੇ। ਇਹ ਕਹਿੰਦਾ ਵੀਰਾ ਉਹਨਾਂ ਨੂੰ ਵੀ ਮੈਨੂੰ ਇੱਕ ਮਹੀਨੇ ਦਾ ਮੌਕਾ ਦੇ ਦਿਓ, ਵੀ ਜੇ ਮੇਰਾ ਕੰਮ ਲੋਟ ਆ ਗਿਆ ਤਾਂ ਆਪਾਂ ਅੱਗੇ ਵਧਾ ਲਾਂਗੇ ਕੰਮ ਨੂੰ, ਨਹੀਂ ਠੀਕ ਹੈ ਜੋ ਕੁਝ ਹੋਊਗਾ ਦੇਖੀ ਜਾਊਗਾ। ਕੁਦਰਤ ਨੇ ਬਾਂਹ ਫੜੀ, ਮਹਾਰਾਜ ਨੂੰ ਅਰਦਾਸ ਕਰੀ, ਦੇਖ ਲਓ ਮਤਲਬ ਵੀਰਾ ਕਹਿੰਦਾ ਵੀ ਮੇਰੇ ਕੋਲ ਪਹਿਲੇ ਦਿਨ ਹੀ ਤਿੰਨ ਚਾਰ ਸਟੂਡੈਂਟ ਆ ਗਏ ਸੀ।
ਹਾਂਜੀ, ਫਿਰ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਜੀ, ਤੇ ਹੁਣ ਬਹੁਤ ਵਧੀਆ ਕੰਮ ਚੱਲ ਰਿਹਾ।
ਚੱਲ ਸੋ ਚੱਲ ਹੈ, ਠੀਕ ਹੈ।
ਹਾਂਜੀ ਹਾਂਜੀ
ਹੁਣ ਵੀਰੇ ਦੇ ਬੈਚ ਚੱਲਦੇ ਨੇ, ਇੱਕ ਬੈਚ ਦੇ ਵਿੱਚ ਪੰਜ ਸਟੂਡੈਂਟ ਹੈ। ਵੀਰੇ ਆਪਦੇ ਉਹਦੇ ਬਾਰੇ ਦੱਸੋ ਹੁਣ ਵੀ।
ਹਾਂਜੀ ਵੀਰੇ, ਆਪਣੇ ਸਵੇਰ ਗਿਆਰਾਂ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਅਕੈਡਮੀ ਓਪਨ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ, ਤੇ ਇੱਕ ਘੰਟੇ ਦੀ ਕਲਾਸ ਹੁੰਦੀ ਆ।
ਹੂੰ।
ਉਸ ਦੇ ਵਿੱਚ ਆਪਾਂ ਤਿੰਨ ਤੋਂ ਚਾਰ ਤੋਂ ਸੋਰੀ ਪੰਜ ਸਟੂਡੈਂਟ ਹੁੰਦੇ ਆ।
ਠੀਕ ਹੈ ਜੀ।
ਉਹ 'ਚ ਆਪਾਂ ਸਟੂਡੈਂਟ ਨੂੰ ਪ੍ਰੈਕਟੀਕਲ ਦਾ, ਥਿਊਰੀ ਦਾ, ਵੋਕਲ, ਰਿਦਮ, ਇੰਸਟਰੂਮੈਂਟ ਤੇ ਲਾਈਵ ਸਟੇਜ ਦਾ ਵਿਦ ਤਬਲੇ ਦੇ ਨਾਲ ਗਵਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਤੁਸੀਂ ਇਹਦੀ ਜਾਣਕਾਰੀ ਵੀ ਦਿੰਦੇ ਹੋ, ਜਿਵੇਂ ਤਬਲਾ ਵਜਾਉਣਾ, ਹਾਰਮੋਨੀਅਮ, ਸਾਰੀ ਡਿਟੇਲ ਦੱਸ ਦਿਓ, ਕੋਈ ਨਹੀਂ, ਕਿਉਂਕਿ ਅਲੱਗ-ਅਲੱਗ ਸ਼ੌਂਕ ਹੁੰਦੇ ਆ ਹਰੇਕ ਬੰਦੇ ਦੇ,
ਹਾਂ ਹਾਂ ਵੀਰੇ, ਸਾਰਾ ਸਾਰਾ ਟੋਟਲ ਜਿੰਨਾ ਆਪਾਂ। ਹਾਂਜੀ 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 ਵੀਰੇ, ਜਿਹਨੇ ਜਿਹਨੇ ਤਬਲਾ ਸਿੱਖਣਾ ਉਹਦੇ ਵਾਸਤੇ ਤਬਲੇ ਦੀ ਟ੍ਰੇਨਿੰਗ ਆ। ਤੇ ਬਾਕੀ ਮੈਂ ਜ਼ਿਆਦਾ ਬੇਨਤੀ ਕਰਦਾ ਮੈਂ ਜਿਹੜੇ ਨਵੇਂ ਜਿਨ੍ਹਾਂ ਨੇ ਸਿੱਖਣਾ ਆ ਵੀਰੇ।
ਹਰੇਕ ਨੂੰ ਇਹ ਚੀਜ਼ ਦੀ ਚੱਸ ਹੈਗੀ ਆ, ਸੰਗਦੇ ਆ।
ਹਾਂਜੀ ਹਾਂਜੀ ਹਾਂ ਵੀਰੇ, ਤੇ ਕਈ ਕਹਿ ਦਿੰਦੇ ਆ ਵੀ ਐਂ ਗਾਉਣ ਲੱਗ ਜਾਂਦੇ ਆ।
ਹਾਂ
ਵੀਰੇ ਐਂ ਗਾਉਣ ਤਾਂ ਤੁਸੀਂ ਜ਼ਰੂਰ ਲੱਗ ਜਾਓਗੇ, ਪਰ ਸਟੇਜ ਨਹੀਂ ਲਾ ਸਕਦੇ, ਕਿਉਂਕਿ ਹੁਣ ਤੁਸੀਂ ਦੇਖ ਲਓ ਜੇ ਆਪਾਂ ਪੰਜ ਸੱਤ ਹਜ਼ਾਰ ਸਿੰਗਰ ਆ, ਤੇ ਜਦੋਂ ਆਪਾਂ ਲਾਈਵ ਵਾਸਤੇ ਗਿਣਤੀ ਮਾਰਨੀ ਹੁੰਦੀ ਦਸ ਨਹੀਂ ਨਿਕਲਦੇ।
ਹਾਂਜੀ। ਹਾਂ ਹਾਂ, ਕਿਉਂਕਿ ਲਾਈਵ ਵਾਲੇ ਘੱਟ ਨੇ ਜਿਨ੍ਹਾਂ ਨੇ ਸਿੱਖੇ, ਜਾਂ ਲਾ ਲਓ ਵੀ ਜਿਹੜੇ ਤਿੰਨ ਘੰਟੇ ਸਟੇਜ ਸਾਂਭਣੀ,
ਹਾਂਜੀ ਬਿਲਕੁਲ। ਹਾਂ ਬਿਲ ਵੀਰੇ ਤਿੰਨ ਘੰਟੇ ਗਾਉਣਾ ਉਹ ਹੀ ਗਾ ਸਕਦਾ ਨਾ ਜਿਹਨੇ ਮਿਹਨਤ ਮਾਰੀ ਹੋਈ ਹੋਵੇ।
ਮਿਹਨਤ ਮਾਰੀ ਵੀ ਆ।
ਹਾਂਜੀ, ਤੇ ਮੈਂ ਪਹਿਲਾਂ ਵੀਰੇ ਬੇਸਿਕ ਸਿਖਾਉਣਾ ਸ਼ੁਰੂ ਤੋਂ, ਤੇ ਜੇ ਕਿਸੇ ਨੇ ਪਹਿਲਾਂ ਥੋੜ੍ਹਾ ਬਹੁਤਾ ਕੀਤਾ ਹੁੰਦਾ ਆ, ਉਹ ਉਸ ਨੂੰ ਸੁਣ ਕੇ ਉਹਦਾ ਜੇ ਸਹੀ ਆ ਉਸੇ ਹਿਸਾਬ ਦੇ ਨਾਲ ਆਪਾਂ ਅੱਗੇ ਕੰਟੀਨਿਊ ਕਰ ਲਈਦਾ।
ਹਾਂ ਠੀਕ ਹੈ ਜੀ। ਹਾਂਜੀ, ਕੰਟੀਨਿਊ ਕਰ ਲਈਦਾ।
ਹਾਂਜੀ
ਤੇ ਜਿਵੇਂ ਜੌਬ ਵਾਲੇ ਆ ਜਿਹੜੇ ਰਾਤ ਨੂੰ ਆਉਂਦੇ ਆ, ਉਹਨਾਂ ਲਈ ਰਾਤ ਵਾਲੇ ਬੈਚ ਹੈਗੇ ਆ, ਹਨਾ, ਵੀ ਜਿਵੇਂ ਛੇ ਵਜੇ ਤੋਂ ਬਾਅਦ ਵਾਲੇ।
ਹਾਂਜੀ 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 ਵੀਰੇ, ਹਾਂਜੀ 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 ਬਿਲਕੁਲ।
ਤੇ ਵੀਰੇ ਜੇ ਮੰਨ ਲਓ ਕੋਈ ਕੁੜੀ ਹੈ, ਆਪਣੀ ਕੋਈ ਕੁੜੀਆਂ ਨੇ ਅਲੱਗ ਹੈ?
ਹਾਂ ਕੋ ਭੈਣਾਂ ਵਾਸਤੇ ਵੀਰੇ ਅਲੱਗ ਬੈਚ ਹੈ। ਹਾਂਜੀ ਹਾਂਜੀ ਹਾਂਜੀ, ਉਹਨਾਂ ਵਾਸਤੇ ਦੋ ਅਲੱਗ ਬੈਚ ਆ।
ਹਾਂਜੀ, ਉਹ
ਜੇ ਉਹਨਾਂ ਦੀ ਟਾਈਮਿੰਗ ਨਹੀਂ ਸੈੱਟ ਬੈਠਦੀ ਤੇ ਕੋਈ ਨਹੀਂ, ਆਪਾਂ ਅੱਗੇ ਪਿੱਛੇ ਕਰਕੇ ਉਹਨਾਂ ਨੂੰ ਕਰਵਾ ਦਾਂਗੇ।
ਆਲਰੇਡੀ ਹੈਗੀਆਂ ਮਤਲਬ ਜੀ ਫੀਮੇਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਹੈਗੀ ਆ ਜੀ।
ਅੱਛਾ, ਹੈਗੇ ਨੇ, ਸਿੱਖਦੇ ਨੇ।
ਹਾਂਜੀ ਹਾਂਜੀ
ਕਿਸੇ ਨੇ ਵੀ ਮਤਲਬ ਵੀਰਾ ਕਹਿੰਦਾ ਵੀ ਮੈਂ ਸ਼ੁਰੂਆਤ ਕੀਤੀ ਸੀ ਨਾਲ ਨਾਲ ਉਹਨਾਂ ਨੂੰ ਜਿਹੜੇ ਆਪਣਾ ਜਿਵੇਂ ਕੀਰਤਨ ਵਾਲਿਆਂ ਨੂੰ ਵੀ, ਉਹ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਤੁਸੀਂ ਸਿੱਖਣਾ, ਦੱਸ ਦਿਓ ਤਾਂ ਤੁਸੀਂ ਵੀ ਦੱਸੋ ਆਪਦੀ
ਹਾਂਜੀ ਹਾਂਜੀ, ਕੀਰਤਨ ਵਾਲੇ ਵੀ। ਹਾਂ ਵੀਰੇ, ਹੁਣ ਆਪਣੇ ਆਹ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਤੋਂ ਆਪਣੇ ਜਿਹੜੇ ਗ੍ਰੰਥੀ ਸਿੰਘ ਆ, ਉਹ ਵੀ ਸਿੱਖਣ ਆਉਂਦੇ ਆ ਜੀ ਆਪਣੇ ਕੋਲ।
ਜੀ। ਅੱਛਾ ਜੀ, ਜਿਹੜੇ ਨਵੇਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ, ਤੇ ਸਾਰੇ ਜਾਣਿਆਂ ਨੂੰ ਬੇਨਤੀ ਹੈ ਇਹ ਗੱਲ ਦੀ, ਵੀਰੇ ਦੀ ਆਪਾਂ ਸਪੋਰਟ ਵੀ ਕਰਨੀ ਹੈ, ਠੀਕ ਹੈ, ਚਾਹੇ ਤੁਸੀਂ ਇਹਨੂੰ ਜਿਹੜੇ ਮਰਜ਼ੀ ਤਰੀਕੇ ਨਾਲ ਲੈ ਲਓ, ਵੀਰੇ ਨੂੰ ਆਪਾਂ ਸਪੋਰਟ ਵੀ ਕਰਨੀ ਹੈ। ਬਹੁਤ ਜਾਣੇ ਪੁੱਛਦੇ ਹੁੰਦੇ ਆ ਮਿਊਜ਼ਿਕ ਅਕੈਡਮੀ ਬਾਰੇ, ਤੇ ਤੁਹਾਨੂੰ ਤਾਂ ਅੱਜ ਮੈਂ ਇਹਨੂੰ ਮਿਲਣਾ ਹੈ, ਵੀਡੀਓ ਬਣਾਉਣਾ ਹੈ। ਜ਼ਿੰਦਗੀ ਬਹੁਤ ਸਟਰਗਲਫੁੱਲ ਹੈ ਮੇਰੇ ਭਰਾ ਦੀ। ਤੁਸੀਂ ਪੜ੍ਹਾਈ ਕਿੰਨੀ ਕੀਤੀ ਹੈ?
ਵੀਰੇ ਮੈਂ ਅੱਠਵੀਂ ਫੇਲ ਆ।
ਅੱਛਾ,
ਹਾਂਜੀ, ਮੈਂ ਇਹੀ ਪੜ੍ਹਾਈ ਕੀਤੀ ਸਾਰੀ ਮਿਊਜ਼ਿਕ ਦੀ ਬਸ।
ਤੇ ਘਰ ਪਰਿਵਾਰ ਬਾਈ ਦੱਸੋ, ਕੋਈ ਨਹੀਂ ਆਪਦੇ ਬਾਰੇ, ਜੇ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਸਾਰੀ ਦੱਸੋ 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 ਫਿਰ।
ਹਾਂਜੀ ਵੀਰੇ, ਪਿੰਡ ਨਾ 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 ਵੀਰੇ, ਕੋਈ ਚੱਕਰ ਨਹੀਂ। ਹਾਂਜੀ ਵੀਰੇ, ਮਾਤਾ ਪਿਤਾ ਆ ਤੇ ਦੋ ਭੈਣਾਂ ਆ, ਉਹਨਾਂ ਦੀ ਮੈਰਿਜ ਮੈਰਿਜ ਹੋ ਗਈ ਆ ਤੇ ਛੋਟਾ ਬ੍ਰਦਰ ਆ, ਉਹ ਸਟੱਡੀ ਵਿੱਚ ਗਿਆ ਹੋਇਆ ਕੈਨੇਡਾ।
ਅੱਛਾ ਠੀਕ ਹੈ, ਹੁਣ ਤੁਸੀਂ ਵੱਡੇ ਹੋ, ਠੀਕ ਹੈ, ਕਿਰਪਾ ਮਹਾਰਾਜ ਜੀ, ਠੀਕ ਹੈ, ਪਰਿਵਾਰ ਵਜੋਂ ਸਾਰਾ ਕੁਝ?
ਹਾਂਜੀ ਹਾਂਜੀ, ਮੈਂ ਵੱਡਾ ਵੀਰੇ। ਹਾਂ ਹਾਂ ਵੀਰੇ, ਵਧੀਆ, ਕਿਰਪਾ ਪਾਰ ਕਿਰਪਾ ਜੀ ਵਾਹਿਗੁਰੂ।
ਹਾਂ, ਸਾਰਾ ਕੁਝ ਠੀਕ ਹੈ, ਓਕੇ ਰਿਪੋਰਟ ਹੈ। ਤੇ ਬਾਕੀ ਬਸ ਜਿਹਨੇ ਹੁਣ ਮਿਊਜ਼ਿਕ ਸਿੱਖਣਾ ਪ੍ਰੋਪਰ, ਕਿਉਂਕਿ ਐਂ ਹੁੰਦਾ ਨਾ ਵੀਰੇ ਨੇ ਆਪ ਇਸ ਚੀਜ਼ ਨੂੰ ਟਾਈਮ ਦਿੱਤਾ ਹੋਇਆ ਆਲਰੇਡੀ, ਤੇ ਇਹਦੇ ਕੋਲੇ ਤਜਰਬਾ, ਕਿਉਂਕਿ ਰੋਜ਼-ਰੋਜ਼ ਜੋ ਤੁਸੀਂ ਸਟੂਡੈਂਟ ਨੂੰ ਸਿਖਾਉਂਦੇ ਆ ਤਾਂ ਤੁਹਾਡਾ ਰੋਜ਼ ਹੀ ਤਜਰਬਾ ਬਿਲਡ ਹੁੰਦਾ, ਨਵਾਂ ਤਜਰਬਾ ਤੁਹਾਨੂੰ ਮਿਲਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ, ਤੇ ਸਿੱਧੂ ਵੀਰੇ ਨੂੰ ਮਿਲਣ ਦਾ ਸਬੱਬ ਕਿਵੇਂ ਬਣਿਆ?
ਹਾਂਜੀ ਹਾਂਜੀ
ਉਹ ਮੈਂ ਵੈਸੇ ਹੀ ਪੁੱਛਦਾ, ਤਾਂ ਰੈਂਡਮ ਗੱਲ ਹੈ, ਕਿਉਂਕਿ ਵੀਰੇ ਨਾਲ ਮੇਰੀ ਤੁਹਾਡੇ ਬਾਰੇ ਗੱਲ ਹੋਈ, ਵੀਰੇ ਕਹਿੰਦਾ ਮਿਲਣਾ ਆਇਆ ਸੀ, ਮੈਂ ਤਾਂ ਉਦਾਂ ਪੁੱਛਦਾ ਤੁਹਾਨੂੰ।
ਹਾਂਜੀ ਹਾਂਜੀ ਵੀਰੇ ਤੇ ਹਾਂਜੀ ਹਾਂਜੀ, ਮੈਂ ਵੀਰੇ ਇੱਥੋਂ ਗਿਆ ਸੀਗਾ, ਮੈਂ ਨਾ ਫੋਨ ਲੈਣਾ ਸੀਗਾ ਬਾਘੇ ਪੁਰਾਣੇ ਤੋਂ, ਤੇ ਮੈਂ ਇੱਥੋਂ ਐਕਟੀਵਾ ਤੇ ਗਿਆ ਬਾਘੇ ਪੁਰਾਣੇ ਫੋਨ।
ਅੱਛਾ, ਇਹਦੇ ਤੇ ਹੀ ਜਿਹਦੇ ਥੱਲੇ ਆਪਾਂ ਮਿਲਿਆ, ਇਹਦੇ ਇਹਦੇ ਤੇ ਜਾ ਵੜਦੇ ਆ।
ਹਾਂਜੀ ਹਾਂਜੀ ਵੀਰੇ, ਹਾਂ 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 ਵੀਰੇ, ਬਾਈ ਨੂੰ ਵੀ ਇੱਥੇ ਤੇ ਹੀ ਮਿਲਿਆ ਉੱਥੋਂ ਬਾਘੇ ਪੁਰਾਣੇ ਤੋਂ, ਫਿਰ ਬਾਈ ਦੇ ਪਿੰਡ ਲੰਘ ਗਿਆ।
ਅੱਛਾ, ਇੱਥੋਂ ਮਤਲਬ ਪਿੰਡ ਤਾਂ ਜਾਣਾ ਹੀ ਆ ਜਿਵੇਂ।
ਹਾਂਜੀ ਹਾਂਜੀ, ਇਹ ਇੱਥੇ ਹੀ ਜਾਂਦਾ ਵੀਰੇ ਮੈਂ ਹੁਣ। ਜਦੋਂ ਕਿਸਾਨੀ ਧਰਨਾ ਹੋਇਆ ਸੀਗਾ ਉਦੋਂ ਵੀ ਇੱਥੇ ਹੀ ਗਿਆ ਸੀ ਦਿੱਲੀ। ਹਾਂਜੀ
ਅੱਛਾ ਬਾਈ, ਇਹ ਤਾਂ ਸ਼ਾਬਾਸ਼ ਸ਼ਾਬਾਸ਼ ਦੇਣੀ ਬਣਦੀ ਹੈ ਮੇਰੇ ਭਰਾ ਨੂੰ, ਸੱਚੀ ਕਹਿਣਾ, ਕੋਈ ਕੋਈ ਕੁਛ ਕਹੀ ਜਾਵੇ, ਠੀਕ ਹੈ, ਆਪਾਂ ਕਹਿ ਦਿੰਦੇ ਆ ਨਾ ਔਖਾ ਹੁੰਦਾ। ਹੁਣ ਠੰਡ ਕਿੰਨੀ ਹੈ, ਜੋ ਮਰਜ਼ੀ ਹੈ, ਕੋਈ ਤੁਹਾਨੂੰ ਲੱਗਦਾ ਵੀ ਮੋਟਰਸਾਈਕਲ ਤੇ ਗੱਲ ਹੈ ਵੀ ਜਿਹਨੇ ਜਾਣਾ ਹੈ, ਜਿਹਨੀ ਮਜਬੂਰੀ ਉਹਨੂੰ ਤਾਂ ਜਾਣਾ ਹੀ ਜਾਣਾ। ਪਰ ਏਦਾਂ ਆਪਾਂ ਜਦੋਂ ਚੀਜ਼ਾਂ 'ਚ ਵੀਰਾ ਮੈਨੂੰ ਲੱਗਦਾ ਮੈਂ ਇਹਨੂੰ ਹਰੇਕ ਜਗ੍ਹਾ ਦੇਖਿਆ, ਚਾਹੇ ਕੋਈ ਧਰਨਾ ਚਾਹੇ ਕੋਈ ਵੀ ਹੈ, ਚਾਹੇ ਵੀਰੇ ਦੀ ਉੱਥੇ ਹਨਾ ਡੈਥ ਹੋਈ, ਮਤਲਬ ਇਹ ਬੰਦਾ ਹਰ ਜਗ੍ਹਾ ਟਰਾਈ ਕਰਦਾ ਪਹੁੰਚਦਾ। ਮੈਂ ਇਹਨੂੰ ਜਿੰਨੀ ਕੁ ਵਾਰ ਮਿਲਿਆ, ਕਿਉਂਕਿ ਅਸੀਂ ਆਈ ਮਿਲੇ ਆ ਵੀ ਕਿਤੇ ਕਦੇ ਕਿਤੇ ਕਦੇ ਕਿਤੇ ਹਨਾ। ਅੱਛਾ ਫੇਰ ਜੀ, ਫਿਰ ਤੁਸੀਂ ਬਾਘੇ ਪੁਰਾਣੇ ਉੱਧਰ ਨੂੰ ਚਲੇ ਗਏ।
ਹਾਂਜੀ, ਫਿਰ ਮੇਰੇ ਨਾਲ ਸਟੂਡੈਂਟ ਸੀਗਾ ਵੀਰੇ ਤੇ ਮੇਰਾ ਸਰਵਣ ਹੈ ਮੁੰਡਾ ਆਜ਼ਾਦ, ਤੇ ਉਹ ਕਹਿੰਦਾ ਆਪਾਂ ਬਾਈ ਜੀ ਨੂੰ ਮਿਲ ਕੇ ਆਉਣਾ।
ਅੱਛਾ ਜੀ,
ਮੈਂ ਕਿਹਾ ਬਾਈ ਦੀ ਸਟੋਰੀ ਦੇਖ ਲੈ ਪਹਿਲਾਂ, ਘਰੇ ਹੈਗਾ ਕਿ ਨਹੀਂ।
ਹਾਂ
ਕਹਿੰਦਾ ਘਰੇ ਹੀ ਹੁੰਦਾ ਕੋਈ ਨਹੀਂ। ਮੈਂ ਕਿਹਾ ਚੱਲ ਫਿਰ ਦੇਖੀ ਜਾਊ।
ਹਾਂ,
ਤੇ ਅਸੀਂ ਵੀਰੇ ਇੱਕ ਰਾਤ ਤੱਕ ਘਰੇ ਰਹੇ, ਸੁਬਾਹ ਪੰਜ ਵਜੇ ਤੁਰ ਪਏ ਅਸੀਂ ਘਰੋਂ।
ਤੇ ਇੱਕ ਬਾਈ ਨੂੰ ਹੀ ਮਿਲਣ ਗਏ ਸੀ ਬਾਈ ਸਪੈਸ਼ਲ।
ਸਿਰਫ ਉਸ ਕੰਮ ਹੀ ਬਸ ਵੀ ਮਿਲਣਾ। ਹਾਂ ਹਾਂ।
ਤੇ ਜਦੋਂ ਗਏ ਵੀਰੇ ਨੂੰ ਮਿਲਣ, ਤੇ ਅੱਗੇ ਵੀਰਾ ਗਿਆ ਹੋਇਆ ਸੀਗਾ ਕਿਤੇ, ਅਸੀਂ ਪਹੁੰਚ ਗਏ ਸੀ ਗਿਆਰਾਂ ਕੁ ਵਜੇ।
ਅੱਛਾ।
ਤੇ ਵੀਰਾ ਗਿਆ ਹੋਇਆ ਸੀ ਜਦੋਂ, ਤੇ ਅੰਕਲ ਜੀ ਨੂੰ ਮਿਲੇ, ਬੜਾ ਪਿਆਰ ਕੀਤਾ ਉਹਨਾਂ ਨੇ, ਅੰਦਰ ਬਿਠਾਇਆ ਮੈਨੂੰ, ਰੋਟੀ ਪਾਣੀ ਖਵਾਈ ਮਾਤਾ ਜੀ ਨੇ ਪਹਿਲਾਂ ਸੁਬਾਹ।
ਹਾਂ।
ਫਿਰ ਜਦੋਂ ਬਾਈ ਆਇਆ, ਫੋਟੋਆਂ ਫੋਟੋਆਂ ਸਭ ਬਾਅਦ ਚ ਕੀਤੀਆਂ, ਪਹਿਲਾਂ ਬਾਈ ਨੇ ਬਾਈ ਨੇ ਪ੍ਰਸ਼ਾਦਾ ਛਕਿਆ ਤੇ ਨਾਲ ਹੀ ਅਸੀਂ ਛਕਿਆ ਉਹਨਾਂ ਦੇ ਵੀਰੇ ਦੇ।
ਅੱਛਾ। ਬੱਲੇ। ਉਹ ਇਹੀ ਤਾਂ ਬਸ ਉਹਦਾ ਖਾਸੀਅਤ ਸੀ, ਨਾਲ ਹੀ ਬਿਠਾ ਲੈਂਦਾ ਸੀ ਵੀ ਆ ਜਾ।
ਹਾਂਜੀ ਮਾ ਆ ਉਹ ਸਾਰਾ ਵੀਰੇ ਬਹੁਤ ਵਧੀਆ। ਹਾਂ ਹਾਂ ਵੀਰੇ ਬਿਲਕੁਲ।
ਹਾਂ।
ਤੇ ਫਿਰ ਅਸੀਂ ਲੇਟ ਬਹੁਤ ਹੋ ਗਏ ਸੀ, ਧੁੰਦ ਪੈ ਰਹੀ ਸੀ। ਤੇ ਹਾਂ ਹਾਂ ਮੈਂ ਵੀਰੇ ਨੂੰ ਗਾਣਾ, ਨਹੀਂ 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 ਵੀਰੇ, ਮੈਂ ਗਾਣਾ ਵੀ ਸੁਣਾਇਆ ਸੀ ਵੀਰੇ ਨੂੰ।
ਤੁਸੀਂ ਇਹ ਚੀਜ਼ ਦੱਸੀ ਵੀਰੇ ਨੂੰ ਵੀ ਮੈਂ ਮਿਊਜ਼ਿਕ ਸਿਖਾਉਣਾ, ਮਤਲਬ ਕਿ ਉਦਾਂ ਹੀ ਫੋਟੋ ਕਰਾਈ ਕਿ ਨਹੀਂ?
ਵੀਰੇ ਨੇ ਉਹ ਤੇ ਸਨੈਪਚੈਟ ਤੇ ਵੀ ਪਾਈ ਸੀਗੀ। ਤੇ ਵੀਰਾ ਕਹਿ ਰਿਹਾ ਸੀ, ਧਾਰਮਿਕ ਸੌਂਗ ਸੀਗਾ ਸੰਤ ਜਰਨੈਲ ਸਿੰਘ ਜੀ ਦਾ, ਤੇ ਵੀਰਾ ਕਹਿੰਦਾ ਸੀਗਾ ਕੋਈ ਨਹੀਂ ਆਪਾਂ ਕਰਾਉਂਦੇ ਆ ਤੁਹਾਡਾ ਜਲਦੀ।
ਅੱਛਾ। ਅੱਛਾ। ਬੱਲੇ, ਠੀਕ ਹੈ।
ਹਾਂਜੀ ਤੇ ਹਾਂਜੀ ਹਾਂਜੀ ਵੀਰੇ ਸੁਣਾ ਦਿੰਦੇ ਆ।
ਸੁਣਾ ਦੇ ਮਾੜਾ ਜਿਹਾ, ਕਿਹੜਾ ਸੀ ਗਾਣਾ? ਹਾਂ।
ਓ ਰੋਬ ਅੱਖਾਂ ਦਾ ਖੂਨ ਚ ਉਹਦੇ ਦਲੇਰੀ, ਓਏ ਅਸੂਲਾਂ ਵਾਲੀ ਜ਼ਿੰਦਗੀ ਸੋਹਣੀ, ਚੱਕ ਦੂ ਹੇਰਾ ਫੇਰੀ। ਉਹ ਹੋਵੇ ਇੱਕ ਹੱਥ ਦੇ ਵਿੱਚ ਖੰਡਾ ਤੇ ਦੂਜੇ ਹੱਥ ਵਿੱਚ ਮਾਲਾ, ਉਹ ਰੱਬਾ ਫੇਰ ਦੁਬਾਰਾ ਭੇਜ ਦੇ ਉਹ ਮੇਰੀ ਕੌਮ ਨੂੰ ਭਿੰਡਰਾਂ ਵਾਲਾ। ਉਹ ਰੱਬਾ ਫੇਰ ਦੁਬਾਰਾ ਭੇਜ ਦੇ ਉਹ ਮੇਰੀ ਕੌਮ ਨੂੰ ਭਿੰਡਰਾਂ ਵਾਲਾ। ਉਹ ਬਾਬੇ ਬੂਬੇ ਅੱਜ ਕੱਲ ਦੇ ਇਹ ਕਰਦੇ ਪੁੱਠੇ ਕਾਰੇ, ਉਹ ਲੁੱਟ ਕੇ ਖਾ ਗਏ ਸਾਨੂੰ ਉਹ ਸਾਡੇ ਮੋਢੀ ਨਿਕਲੇ ਮਾੜੇ। ਉਹ ਡੁੱਬਦੇ ਹੋਏ ਪੰਜਾਬ ਮੇਰੇ ਨੂੰ ਆ ਕੇ ਕਿਤੋਂ ਬਚਾ ਲਾ, ਉਹ ਰੱਬਾ ਫੇਰ ਦੁਬਾਰਾ ਭੇਜ ਦੇ ਉਹ ਮੇਰੀ ਕੌਮ ਨੂੰ ਭਿੰਡਰਾਂ ਵਾਲਾ।
ਬੱਲੇ, ਬਹੁਤ ਸੋਹਣਾ, ਬਹੁਤ ਸੋਹਣਾ।
ਧੰਨਵਾਦ ਜੀ।
ਇਹ ਤੁਸੀਂ ਆਪ ਲਿਖਿਆ ਵੀਰੇ?
ਨਹੀਂ ਵੀਰੇ, ਮੇਰਾ ਸਟੂਡੈਂਟ ਹੈ ਚੈਨਾ ਲੋਪੋ, ਉਹਦਾ ਲਿਖਿਆ।
ਹਾਂਜੀ। ਅੱਛਾ, ਉਹ ਜਿਹਦਾ ਲਿਖਿਆ ਇੱਥੇ ਕੋਈ ਨਾਮ ਲਿਖਿਆ।
ਹਾਂਜੀ ਹਾਂਜੀ, ਉਹ ਮੈਂ ਮੇਰਾ ਹੀ ਆਇਆ ਵੀਰੇ, ਸੂਬੇ ਤੋਂ ਲਲਕਾਰ, ਛੋਟੇ ਸਾਹਿਬਜ਼ਾਦਿਆਂ ਤੇ ਆਇਆ।
ਅੱਛਾ, ਹੁਣ ਅੱਛਾ ਤੁਹਾਡਾ ਚੈਨਲ ਵੀ ਹੈ, ਤੁਸੀਂ ਨਾਲ ਗਾਉਂਦੇ ਵੀ ਹੋ?
ਹਾਂਜੀ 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 ਵੀਰੇ, ਗਾਉਂਦੇ
ਵੀਰੇ ਦਾ ਚੈਨਲ ਵੀ ਹੈ, ਦੱਸ ਦੋ ਬਸ ਕਿਹੜਾ ਨਾਮ ਤੋਂ ਚੈਨਲ ਆ ਤੁਹਾਡਾ?
ਇਹ ਰਬਾਬ ਮਿਊਜ਼ਿਕ ਅਕੈਡਮੀ ਦੇ ਨਾਮ।
ਅੱਛਾ, ਰਬਾਬ ਮਿਊਜ਼ਿਕ ਅਕੈਡਮੀ ਦਾ ਚੈਨਲ ਆ, ਉਹਦੇ ਤੇ ਬਾਈ ਆਪਦੇ ਗਾਣੇ ਪਾਉਂਦੇ ਰਹਿੰਦੇ ਆ।
ਹਾਂਜੀ ਹਾਂ ਹਾਂਜੀ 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 ਜ਼ਰੂਰ, ਬਿਲਕੁਲ ਬਿਲਕੁਲ ਜ਼ਰੂਰ।
ਤੁਸੀਂ ਉਦਾਂ ਵੀ ਬਾਈ ਪਾ ਦਿਆ ਕਰੋ, ਕਰਿਆ ਕਰੋ ਗਾਣਾ ਅਫੀਸ਼ੀਅਲ ਵੀ। ਤੇ ਜਿਹੜੀ ਸਭ ਤੋਂ ਵੱਡੀ ਚੀਜ਼ ਦੱਸਣੀ ਸੀ, ਚਲੋ ਮਿਊਜ਼ਿਕ ਅਕੈਡਮੀ ਚੱਲਦੀ ਆ, ਨਾਲ ਨਾਲ ਕੰਮ ਚੱਲੀ ਜਾਂਦਾ, ਨਾਲ ਨਾਲ ਵੀਰਾ ਜ਼ੋਮੈਟੋ ਦਾ ਕੰਮ ਕਰਦਾ। ਤੇ ਵੀਰੇ ਉਹ ਕੀ
ਹਾਂਜੀ ਵੀਰੇ, ਜਦੋਂ ਫ੍ਰੀ ਹੁੰਦੇ ਆ, ਕੰਮ 'ਚ ਕਾਹਦੀ ਸ਼ਰਮ ਹੈ।
ਨਹੀਂ ਸ਼ਰਮ ਨਹੀਂ, ਮੈਂ ਪੁੱਛਦਾ ਵੀ ਉਹ ਕਿੱਧਰ ਉਧਰ ਨੂੰ ਧਿਆਨ ਜਾਂ ਲਾ ਲਓ ਕਿਵੇਂ ਵੀ ਨਾਲ ਨਾਲ।
ਹਾਂ ਨਹੀਂ ਵੀਰੇ, ਮੈਂ ਨਾ ਪਹਿਲਾਂ ਨਹੀਂ ਕਰਦਾ ਸੀ, ਮੈਨੂੰ ਮਹੀਨਾ ਕੀ ਪਹਿਲਾਂ ਅਹ, ਕਿਸੇ ਨੇ ਅਹ, ਸਲਾਹ ਦਿੱਤੀ ਹੈ ਵਧੀਆ।
ਹਾਂ।
ਤੇ ਮੈਂ ਦੇਖੋ ਸ਼ਨੀ ਐਤਵਾਰ ਛੁੱਟੀ ਹੁੰਦੀ ਹੈ ਇੱਥੇ, ਤੇ ਮੈਂ ਵਿਹਲਾ ਕਮਰੇ 'ਚ ਬੈਠਾ ਰਹਿੰਦਾ ਸੀ, ਪਾਰਕ 'ਚ ਬਹਿ ਜਾਂਦਾ ਸੀ।
ਹੂੰ।
ਉਹ ਕਹਿੰਦੇ ਵੀਰੇ ਟਾਈਮ ਨਹੀਂ ਪਾਸ ਹੁੰਦਾ ਸੀਗਾ।
ਹਾਂ, ਨਾਲੇ ਟਾਈਮ ਪਾਸ,
ਹਾਂ, ਨਾਲੇ ਘੁੰਮ ਫਿਰ ਲਈਦਾ ਵੀਰੇ, ਤੇ ਚਲੋ ਨਾਲੇ।
ਹਾਂ ਮਿਲ ਗਿਲ ਹੋ ਜਾਂਦਾ, ਆਪਾਂ ਹੀ ਮਿਲੇ ਆ।
ਹਾਂ ਬਿਲਕੁਲ, ਹਾਂਜੀ ਹਾਂਜੀ ਬਿਲਕੁਲ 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 ਵੀਰੇ, ਹਾਂ ਹਾਂਜੀ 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 ਬਿਲਕੁਲ।
ਹਾਂ ਵੀ ਆਈਂ ਮਿਲ ਗਿਲ, ਤੁਹਾਡੇ ਮਿੱਤਰ ਬਥੇਰੇ ਆ। ਹਾਂ, ਨਾਲੇ ਮਿਲ ਗਿਲ ਹੋ ਜਾਂਦਾ, ਨਾਲੇ ਪੈ ਜੇਬ ਨੂੰ ਹੁਲਾਰਾ ਮਿਲਦਾ ਥੋੜਾ ਜਿਹਾ।
ਹਾਂ ਹਾਂ ਬਿਲਕੁਲ ਬਿਲਕੁਲ ਵੀਰੇ, ਹਾਂਜੀ ਹਾਂਜੀ
ਨਾਲ ਵੀਰਾ ਜ਼ੋਮੈਟੋ ਦਾ ਕੰਮ ਕਰਦਾ, ਉਹ ਜਿਹੜਾ ਇਹਦਾ ਸਕੂਟਰੀ ਵਾਲਾ ਸੈਟਅਪ ਆ ਉਹਦੇ ਤੇ ਇਹ ਡਿਲੀਵਰੀ ਕਰਿਆ ਹੁੰਦਾ ਸੈਚਰਡੇ ਸੰਡੇ ਜਾਂ ਮਿਊਜ਼ਿਕ ਅਕੈਡਮੀ ਤੋਂ ਬਿਨਾਂ, ਯਾਨੀ ਕਿ ਇਹਦੀਆਂ ਕਲਾਸਾਂ ਤੋਂ ਬਿਨਾਂ ਜਦੋਂ ਇਹਦੇ ਕੋਲ ਟਾਈਮ ਹੁੰਦਾ ਵੀਰਾ ਉਹ ਕਰਿਆ ਆਉਂਦਾ। ਠੀਕ ਹੈ ਜੀ, ਹੁਣ ਤੁਸੀਂ ਕਿਸੇ ਨੇ ਮਿਊਜ਼ਿਕ ਸਿੱਖਣਾ ਵੀਰੇ ਨੂੰ ਜ਼ਰੂਰ ਕੰਟੈਕਟ ਕਰੋ। ਨੰਬਰ ਤੁਹਾਡਾ
ਹਾਂਜੀ ਵੀਰੇ, ਅੱਸੀ ਪੰਜ ਚੁਤਾਲੀ ਚੌਂਹਠ ਜ਼ੀਰੋ ਤੇਰਾਂ।
ਅੱਸੀ ਪੰਜ ਸੌ ਚੁਤਾਲੀ ਚੌਂਹਠ ਜ਼ੀਰੋ ਤੇਰਾਂ। ਸੋਹਾਣਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ, ਉਹਦੀ ਬੈਕ ਸਾਈਡ ਗਲੀ ਜਾਂਦੀ ਹੈ, ਉੱਥੇ ਰਬਾਬ ਮਿਊਜ਼ਿਕ ਅਕੈਡਮੀ ਦੇ ਨਾਮ ਤੋਂ ਉਹਨਾਂ ਦੀ ਅਕੈਡਮੀ ਹੈ। ਮੈਂ ਉੱਪਰ ਕੈਪਸ਼ਨ ਦੇ ਵਿੱਚ ਨਾਮ ਤੇ ਨੰਬਰ ਇਹਨਾਂ ਦਾ ਜ਼ਰੂਰ ਪਾ ਦੂੰਗਾ। ਤੁਸੀਂ ਬੈਚ ਜਿਹੜਾ ਵੀ ਲੈਣਾ ਜਾਂ ਜਿੱਦਾਂ ਵੀ ਕਰਨਾ, ਆਨਲਾਈਨ ਤਾਂ ਨਹੀਂ ਸਿਖਾਉਂਦੇ ਇੱਦਾਂ?
ਆਨਲਾਈਨ ਵੀ ਹੈਗਾ ਵੀਰੇ, ਆਫਲਾਈਨ ਵੀ ਆ।
ਦੱਸ ਦਿਓ ਦੱਸ ਦਿਓ।
ਆਪਾਂ ਹੋਮ ਟਿਊਸ਼ਨ ਵੀ ਦਿੰਦੇ ਆ, ਜੇ ਕਿਸੇ ਨੇ ਘਰੇ ਵੀ ਸਿੱਖਣਾ ਤੇ ਉਹਦੇ ਵਾਸਤੇ ਵੀ ਵੀਰੇ ਹੋਮ ਟਿਊਸ਼ਨ।
ਅੱਛਾ, ਉਹਦਾ ਐਕਸਟਰਾ ਫੀਸ ਹੋਊਗੀ ਜਦੋਂ ਕਿਸੇ ਦੇ ਘਰੇ ਜਾ ਕੇ?
ਹਾਂਜੀ, ਉਹ ਲੋਕੇਸ਼ਨ ਦੇ ਹਿਸਾਬ ਨਾਲ ਜਿੱਦਾਂ ਵੀ ਹੋਊਗਾ।
ਹਾਂ ਵੀ ਬਸ ਜ਼ਿਆਦਾ ਦੂਰ ਨਾ ਹੋਵੇ, ਜੇ ਲੋਕਲ ਲੋਕਲ ਨੇੜੇ ਨੇੜੇ ਆ,
ਹਾਂ ਵੀਰੇ, ਮੋਹਾਲੀ ਦੇ ਜਿੱਦਾਂ ਐਰਾ ਤੇਰਾ ਹੋ ਜਾਂਦਾ।
ਆਹ ਮੋਹਾਲੀ ਚੰਡੀਗੜ੍ਹ ਦੇ ਨੇੜੇ ਨੇੜੇ ਵਾਲੇ ਸੈਕਟਰ, ਇੱਥੇ ਕਿਸੇ ਨੇ ਘਰੇ ਸਿੱਖਣਾ ਜਾਂ ਕੋਈ ਬੱਚਾ ਹੁੰਦਾ ਛੋਟਾ, ਕਈ ਵਾਰ ਅਗਲੇ ਕਹਿੰਦੇ ਵੀ ਇੱਧਰ ਨੂੰ ਸਿਖਾਉਣਾ ਆਪਾਂ ਉਹਨੂੰ, ਤਾਂ ਬੱਚੇ ਨੂੰ ਵੀ ਵੀਰਾ ਤਲੀਮ ਜਿਹੜੀ ਦਿੱਤੀ ਜਾ ਸਕਦੀ ਹੈ, ਤਾਂ ਵੀਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ ਕਰਨੀ ਹੋਵੇ, ਕੋਈ ਕਹਿਣਾ ਹੋਵੇ?
ਨਾ ਵੀਰੇ ਬਸ।
ਵੀ ਦਿਲਜੀਤ ਬਾਈ ਨਾਲ ਵੀ ਮਿਲ ਕੇ ਆਏ ਆ, ਫੋਟੋ ਦੇਖੀ ਸੀ ਤੁਹਾਡੀ, ਉਹ ਡੀਪੀ ਲੱਗੀ ਵੀ, ਉਹ ਕਿੱਦਾਂ ਫਿਰ ਸਬੱਬ ਬਣਿਆ?
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ। ਉਹ ਵੀਰੇ ਮੈਂ ਆਰਡਰ ਦੇਣ ਗਿਆ ਸੀਗਾ ਫੋਰਟਿਸ ਹਸਪੀਟਲ, ਤੇ ਉਹ ਮੈਨੂੰ ਉਹ ਵੈਂਟੀ ਵੈਨਾਂ ਜਿਹੀਆਂ ਕਾਫੀ ਖੜੀਆਂ ਸੀ, ਮੈਨੂੰ ਪਤਾ ਨਹੀਂ ਸੀ ਬਾਈ ਅੰਦਰ।
ਅੱਛਾ ਅੱਛਾ, ਉਹਨਾਂ ਦੇ ਵੀ ਸ਼ੂਟ ਚੱਲਦਾ ਕੋਈ ਵੀ ਇੱਥੇ ਖੜੇ ਹੀ ਰਹਿੰਦੇ ਆ।
ਹਾਂ ਹਾਂਜੀ ਹਾਂਜੀ, ਕਿਉਂਕਿ ਹੁਣ ਆਪਾਂ ਇਸ ਲਾਈਨ 'ਚ।
ਹਾਂ ਹਾਂ
ਹਾਂਜੀ। ਤੇ ਉਹ ਮੈਂ ਸਪੋਰਟ ਵਾਲੇ ਨੂੰ ਪੁੱਛਿਆ, ਮੈਂ ਕਿਹਾ ਕੌਣ ਹੈ? ਕਹਿੰਦਾ ਵੀਰੇ ਦਲਜੀਤ ਭਾਜੀ ਆ।
ਹਾਂ
ਤੇ ਮੈਂ ਉਹ ਬਾਊਂਸਰ ਨੂੰ ਕਿਹਾ, ਮੈਂ ਕਿਹਾ ਬਾਈ ਮਿਲਾ ਦੇ ਯਾਰ।
ਹਾਂ,
ਕਹਿੰਦਾ ਬਾਈ ਸਾਡੇ ਤਾਂ ਹੱਥ ਉਹਨਾਂ ਦੇ ਵਿਚਾਰਿਆਂ ਦੇ ਕੀ।
ਮੈਨੂੰ ਪਤਾ ਪਤਾ ਨਹੀਂ ਵਿਚਾਰਿਆਂ ਦੇ ਹੱਥ ਹੁੰਦਾ।
ਹਾਂਜੀ। ਤੇ ਕਹਿੰਦਾ ਕੋ ਨਹੀਂ ਵੀਰੇ ਬਈ ਅਸੀਂ ਨਹੀਂ ਕੁਛ ਵੀ ਕਰ ਸਕਦੇ।
ਹਾਂ
ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਉਹੀ ਉੱਥੇ ਖੜ ਗਿਆ ਵੀਰੇ। ਤੇ ਜਦੋਂ ਦਲਜੀਤ ਵੀਰ ਆਇਆ, ਹਜ਼ਾਰ ਬੰਦਾ ਖੜਾ ਸੀਗਾ, ਤੇ ਮੈਨੂੰ ਕਹਿੰਦੇ ਇਹਨਾਂ ਨੂੰ ਭਾਜੀ ਨੂੰ ਇੱਧਰ ਲੈ ਕੇ ਆਓ।
ਹਾਂ,
ਤੇ ਮੈਨੂੰ ਜੱਫੀ ਪਾ ਕੇ ਪੂਰਾ ਖੁਸ਼ ਹੋ ਕੇ ਬਾਈ ਮਿਲਿਆ ਜੀ, ਬਹੁਤ ਵਧੀਆ।
ਤੁਹਾਨੂੰ ਤੁਸੀਂ ਆਪ ਬਾਈ ਪਿਆਰੇ ਬੰਦੇ ਹੋ, ਤੁਹਾਨੂੰ ਫਿਰ ਸਾਰੇ ਪਿਆਰ ਨਾਲ ਮਿਲਦੇ ਆ, ਹੈਨਾ?
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ।
ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਕੰਮਕਾਰ 'ਚ ਵਾਧਾ ਕਰੇ।
ਹਾਂਜੀ, Thank you ਵੀਰੇ, ਧੰਨਵਾਦ ਜੀ।
ਸਾਡੀ ਜਿੱਥੇ ਲੋੜ ਆ ਆਪਾਂ ਤੁਹਾਡੇ ਨਾਲ ਆ।
ਹਾਂਜੀ ਹਾਂਜੀ ਵੀਰ ਜੀ ਤੇ
ਮੈਨੂੰ ਭਰਾਵਾ ਮੇਰੀ ਜਾਨ ਦੱਸ ਦਿਆ ਕਰ ਵੀ ਆਹ ਕੰਮ ਆ ਜਾਂ ਜੋ ਵੀ ਆ, ਜੋ ਵੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵੀਰੇ।
ਹਾਂ, ਮੇਰੇ ਕੋਲ ਇੱਕ ਹਾਰਮੋਨੀਅਮ ਪਿਆ ਸੀ, ਮੈਂ ਵੀਰੇ ਨੂੰ ਕਿਹਾ ਸੀ ਨਵਾਂ, ਮੈਂ ਵੀਰੇ ਨੂੰ ਇੱਕ ਤਾਂ ਉਹ ਦੇ ਦੇਣਾ। ਬਾਕੀ ਉੱਦਾਂ ਇਹਦਾ ਸੈਟਅਪ ਦਾ ਥੋੜਾ ਜਿਹਾ ਸਿਸਟਮ ਸਹੀ ਕਰਾਂਗੇ। ਤੇ ਬਾਕੀ ਹੁਣ ਚਲੋ ਵੀਰੇ ਦੇ ਸਟੂਡੈਂਟ ਆਏ ਹੋਏ ਨੇ, ਇਹਨਾਂ ਨੇ ਪੜ੍ਹਾਉਣਾ ਵੀ ਆ, ਤੇ ਮਾੜੀ ਜੀ ਇੱਧਰ ਵੀ ਨਿਗਾਹ ਮਾਰ ਲੈਂਦੇ ਆ ਬਾਬਾ ਜੀ। ਚਲੋ
ਆਖੇ ਚੰਨ ਚੜੇ ਕਦੇ ਵੀ ਛੁਪਦੇ ਨਹੀਂ, ਹਾਂ ਤੇ ਗੁਰੂ ਛੁਪਦੇ ਨਹੀਂ ਵਿੱਚ ਚੇਲਿਆਂ ਦੇ। ਆ ਬੱਚਾ ਸ਼ੇਰ ਦਾ ਆ ਨਾ ਛੱਡੀਏ ਵਿੱਚ ਭੇਡਾਂ,
ਅੱਛਾ, ਓਕੇ ਓਕੇ, ਮੈਂ ਉਹਨੂੰ ਕਹਿੰਦਾ ਸੀ।
ਹਾਂ ਤੇ ਭੇਡਾਂ ਵਿੱਚ ਫਿਰਦਾ ਵਾਂਗ ਲੇਲਿਆਂ ਦੇ। ਹਾਂ ਜਿਹੜੇ ਸਗਿਆਂ ਪੁੱਤਰਾਂ ਦੇ ਦਰਦ ਹੁੰਦੇ, ਹਾਂ ਕਦੇ ਹੁੰਦੇ ਨੀ ਉਹ ਮਤਰੇਲਿਆਂ ਦੇ। ਹਾਂ ਲੂਣ ਲਾ ਕੇ ਧੋਈਏ ਲੱਖ ਵਾਰੀ, ਕੋੜ ਜਾਂਦੀ ਨੀ ਵਿੱਚੋਂ ਕਰੇਲਿਆਂ ਦੇ। ਹਾਂ ਤੇ ਖਾਸਮ ਖਾਸ ਨੀ ਆਮਾਂ ਦੇ ਵਿੱਚ ਬਹਿੰਦੇ, ਹਾਂ ਤੇ ਆਮ ਮਸਤ ਰਹਿੰਦੇ ਵਿੱਚ ਮੇਲਿਆਂ ਦੇ। ਹਾਂ ਇੱਜ਼ਤਦਾਰ ਨੀ ਬੁਰੇ ਨਾਲ ਗੱਲ ਕਰਦਾ, ਬੁਰੇ ਯਾਰ ਬਦਮਾਸ਼ ਗੰਜਰੇਲਿਆਂ ਦੇ। ਹਾਂ ਤੇ ਤਨ ਨੇ ਇੱਕ ਦਿਨ ਮੁੱਕ ਜਾਣਾ, ਹਾਂ ਤੇ ਮਜ਼ਾ ਲੁੱਟ ਲਿਆ ਕੇ ਵਿੱਚ ਮੇਲਿਆਂ ਦੇ। ਹਾਂ ਚੰਨ ਚੜੇ ਕਦੇ ਵੀ ਛੁਪਦੇ ਨਹੀਂ ਤੇ ਗੁਰੂ ਛੁਪਦੇ ਨਹੀਂ ਵਿੱਚ ਚੇਲਿਆਂ ਦੇ। ਫਰੀਦਾ ਓ ਪਈਆਂ ਨੇ ਢੇਰੀਆਂ, ਹਾਂ ਤੇ ਉੱਤੇ ਉਗਿਆ ਕੱਖ, ਹਾਂ ਤੇ ਉਧਰੋਂ ਕੋਈ ਨੀ ਵੋੜਦਾ, ਹਾਂ ਤੇ ਸੱਜਣ ਇਧਰੋਂ ਤੁਰ ਗਏ ਲੱਖ।
ਲੱਖ ਬੱਲੇ, ਬਹੁਤ ਸੋਹਣਾ ਵੀਰੇ, ਤੁਸੀਂ ਆਪ ਲਿਖਿਆ?
ਨਹੀਂ ਨਹੀਂ, ਇਹ ਪੁਰਾਣਾ ਹੀ ਹੈ ਜੀ ਕਿੱਸਾ।
ਹੈਂ? ਅੱਛਾ, ਪੁਰਾਣਾ, ਮਤਲਬ ਉਦਾਂ ਲੋਕ ਤੱਤ ਟਾਈਪ ਜਿਵੇਂ ਕਹਿ ਦਿੰਦੇ ਆ। ਤੁਸੀਂ ਬਾਈ ਜੀ ਸੁਣਾਉਣਾ ਕੁਝ ਕਿ ਨਹੀਂ? ਹਲੇ ਨਵੇਂ ਸਟੂਡੈਂਟ ਹੋ ਹੈ। ਬਾਈ ਤਾਂ ਚਲੋ ਸ਼ੌਕ ਪੂਰਾ ਕਰ ਰਿਹਾ, ਬਾਈ ਤਾਂ ਹਲੇ ਸਿੱਖ ਰਹੇ ਆ। ਤੇ ਸਾਰਾ ਤੁਸੀਂ ਵੀ ਕੁਝ ਸੁਣਾਉਣਾ ਹੋਰ? ਸੁਣਾ ਦਿਓ ਬਾਬਾ ਜੀ, ਹਾਰਮੋਨੀਅਮ ਨਾਲ ਤਾਂ ਜ਼ਿਆਦਾ ਵਧੀਆ।
ਸੁਣਾ ਦਿੰਦੇ ਹਾਂ ਜੀ।
ਸੁਣਾ ਲਓ ਘਰਾਂ ਦੀ, ਲਓ ਕੋਈ ਧਾਰਮਿਕ ਜਾਂ ਕੁਝ ਉਦਾਂ ਦਾ ਜਿਹੜਾ ਕੋਈ ਵਧੀਆ ਤੁਹਾਨੂੰ ਲੱਗਦਾ ਹੋਵੇ।
ਮਾਂ ਤੇ ਵੀਰੇ।
ਇਹ ਮਾਂ ਤੇ ਇਦਾਂ ਦਾ ਸੁਣਾ ਲਓ। ਹਾਂ,
ਕਿ ਮਾਂ ਮਰੇ ਤਾਂ ਪੇਕੇ ਹੀ ਮੁੱਕਦੇ, ਕਿ ਪਿਓ ਮਰੇ ਘਰ ਵੇਲਾ। ਓ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਉਜੜ ਜਾਂਦਾ ਈ ਮੇਲਾ।
ਕਿ ਪੁੱਤਰ ਜਿਨ੍ਹਾਂ ਦੇ ਉਹ ਤੁਰ ਜਾਂਦੇ ਨੇ ਹਾਏ, ਤੇ ਕਦੇ ਉਹ ਰੋਂਦੇ ਥੋੜਾ। ਉਹ ਸਭ ਰੋਗਾਂ ਤੋਂ ਰੋਗ ਹੈ ਡਾਢਾ, ਬਾਈ ਜਿਸ ਦਾ ਨਾਮ ਵਿਛੋੜਾ। ਕਿ ਭਾਈ ਭਾਈਆਂ ਦੇ ਦਰਦੀ ਹੁੰਦੇ, ਤੇ ਭਾਈ ਭਾਈਆਂ ਦੀਆਂ ਬਾਵਾਂ। ਕਿ ਪਿਓ ਸਿਰਾਂ ਦੇ ਤਾਜ ਮੁਹੰਮਦ, ਤੇ ਮਾਵਾਂ ਠੰਡੀਆਂ ਛਾਵਾਂ। ਕਿ ਸਖੀਆਂ ਨਾਲ ਮੈਂ ਖੇਡਣ ਗਈ ਸਾਂ, ਕਿ ਸਖੀਆਂ ਨਾਲ ਮੈਂ ਉਹ ਖੇਡਣ ਗਈ ਸਾਂ ਹਾਏ, ਤੇ ਉੱਥੇ ਟੁੱਟ ਗਈਆਂ ਮੇਰੀਆਂ ਵੰਗਾਂ। ਉਹ ਮਾਂ ਹੁੰਦੀ ਤਾਂ ਹੋਰ ਚੜਾਉਂਦੀ, ਤੇ ਮੈਂ ਪਿਓ ਤੋਂ ਮੰਗਦੀ ਸੰਗਾਂ ਹਾਏ।
ਸੰਗਾ। ਬਹੁਤ ਸੋਹਣਾ, ਬਹੁਤ ਸੋਹਣਾ ਗਾਉਂਦੇ ਆ ਭਰਾਵਾ ਤੁਸੀਂ ਤਾਂ, ਉਸਤਾਦ ਹੋ ਫਿਰ, ਇਹੀ ਤਾਂ ਫਰਕ ਹੈਗਾ।
thank you ਵੀਰੇ, ਧੰਨਵਾਦ ਜੀ।
ਜਿਹਨੇ ਵੀ ਕੰਟੈਕਟ ਕਰਨਾ, ਮੈਂ ਉੱਪਰ ਕੈਪਸ਼ਨ ਲਿਖ ਕੇ ਪਾ ਦੇਣੀ ਹੈ। ਵੀਡੀਓ ਦੀ ਸਮਾਪਤੀ ਕਰਦੇ। ਠੀਕ ਹੈ, ਗੁਰਪ੍ਰੀਤ ਵੀਰੇ ਨਾਲ ਸੰਪਰਕ ਕਰ ਲਿਓ। ਧੰਨਵਾਦ।